ਤੇ ਗਏ ਆ। ਇਸ ਵੇਲੇ ਆਪਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੋਂ ਕੁਝ ਦਿਨ ਪਹਿਲਾਂ ਜਿਹੜਾ ਵਾ ਇਸ ਭੈਣ ਗਗਨਦੀਪ ਕੌਰ ਨੂੰ ਜਿਹੜਾ ਵਾ ਔਰ ਨਾਲ ਉਹਨਾਂ ਦੇ ਬੇਟੇ ਨੂੰ ਜਿਹੜਾ ਘਰੋਂ ਅ, ਬੈਂਕ ਵੱਲੋਂ ਜਿਹੜਾ ਵਾ ਕਰਜ਼ਾ ਨਾ ਮੋੜਨ ਕਰਕੇ ਬਾਹਰ ਕੱਢ ਦਿੱਤਾ ਗਿਆ ਸੀ। ਹੁਣ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭੈਣ ਗਗਨਦੀਪ ਕੌਰ ਨੇ। ਅ, ਭੈਣ ਜੀ, ਦੱਸ ਦਿਓ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਜੇ, ਕੁਝ ਦਿਨਾਂ ਦੇ ਬਾਅਦ ਫੇਰ ਦੁਬਾਰਾ ਆਪਣੇ ਹੀ ਘਰ ਦੇ ਵਿੱਚ ਜਿਹੜਾ ਵਾ ਅ, ਬੜੇ ਬੜੇ ਸਾਰੇ ਜਿਹੜੇ ਆ ਤੁਹਾਡੇ ਹੱਕ ਦੇ ਵਿੱਚ ਤੁਹਾਡੇ ਅ, ਕਿਸਾਨ ਯੂਨੀਅਨਾਂ ਦੇ ਆਗੂ ਵੱਡੀ ਗਿਣਤੀ ਚ ਆਏ ਆ ਔਰ ਅੱਜ ਜਿਹੜਾ ਵਾ ਤੁਹਾਨੂੰ ਦੁਬਾਰਾ ਤੁਹਾਡੇ ਘਰ ਚ ਐਂਟਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ ਭਾਜੀ, ਸਭ ਤੋਂ ਪਹਿਲਾਂ ਤੇ ਮੈਂ ਸਭ ਦਾ ਧੰਨਵਾਦ ਹੀ ਕਰਦੀ ਹਾਂ ਤੇ ਅੱਜ ਇੰਨੇ ਦਿਨਾਂ ਬਾਅਦ ਆਪਣੇ ਘਰ ਵਿੱਚ ਆਣ ਕੇ ਮੈਂ ਕੀ ਹਨਾ, ਮੈਂ ਕਹਿੰਦੀ ਵੀ ਮੈਨੂੰ ਅੱਜ ਇੰਨੇ ਭਰਾ ਮਿਲ ਗਏ ਆ, ਬਹੁਤ ਮੈਂ ਮੈਨੂੰ ਖੁਸ਼ੀ ਤੇ ਹਨਾ ਨਾਲ ਨਾਲ ਮੈਂ ਇਮੋਸ਼ਨਲ ਵੀ ਹਾਂ ਕਿ ਮੈਨੂੰ ਪਤਾ ਕਿ ਜਿਸ ਤਰ੍ਹਾਂ ਘਰੋਂ ਜਾਣਾ ਪਿਆ ਹਨਾ, ਕੱਢਿਆ ਸੀਗਾ ਸਾਨੂੰ, ਤੇ ਉਹ ਮੇਰੇ ਲਈ ਬਹੁਤ ਹੀ ਮਤਲਬ ਇੱਕ ਤੇ ਸੈਡ ਮੂਮੈਂਟ ਸੀ, ਇੱਕ ਬੜੀ ਸ਼ਰਮਨਾਕ ਕਿ ਜਿੱਦਾਂ ਘਰੋਂ ਕਿ ਹਨਾ ਉਹਦਾ ਸਮਾਨ ਚੁੱਕ ਕੇ ਕੱਢ ਦੋ ਵੀ ਬੇਘਰ ਕਰ ਦੇਣਾ।
ਜੀ। ਜੀ ਜੀ ਜੀ। ਜੀ। ਹਾਂ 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 ਜੀ
ਤੇ ਸੋ ਮੈਂ ਉਹੀ ਰਿਕੁਐਸਟ ਕਰਦੀ ਸਰਕਾਰ ਨੂੰ ਕਿ ਪਲੀਜ਼ ਸਾਡਾ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਆਪਾਂ ਨਹੀਂ ਹੈਗੇ ਕਿ ਆਪਾਂ ਪੇ ਕਰ ਸਕੀਏ।
ਜੀ।
ਦੂਸਰਾ, ਇਹਨਾਂ ਕਿਸਾਨ ਜਥੇਬੰਦੀ ਉਗਰਾਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਹੀ ਉਮੀਦ ਕਰਦੀ ਕਿ ਹਮੇਸ਼ਾ ਜਿੱਦਾਂ ਇਹਨਾਂ ਨੇ ਮੇਰੀ ਮਦਦ ਕੀਤੀ ਆ ਤੇ ਹੋਰ ਵੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ।
ਜੀ। ਜੀ ਜੀ।
ਧੰਨਵਾਦ।
ਜੀਵਨ ਦੇ ਵਿੱਚ ਪਿਛਲੇ <clears throat> ਕਈ ਸਾਲਾਂ ਤੋਂ ਜਿਹੜਾ ਵਾ, ਕਿਉਂਕਿ ਲੋਕਲ ਹੋਣ ਕਰਕੇ ਜਿਹੜਾ ਵਾ ਅ, ਆਪਾਂ ਦੇਖਦੇ ਆ ਤੁਹਾਨੂੰ ਬੜਾ ਜੀਵਨ ਚ ਉਤਾਰ ਚੜਾਵ ਜਿਹੜਾ ਵਾ ਛੋਟੀ ਉਮਰ ਦੇ ਵਿੱਚ ਹੀ ਫੇਸ ਕਰਨਾ ਪਿਆ। ਤੁਸੀਂ ਇੱਕ ਪੜ੍ਹੇ ਲਿਖੇ ਐਜੂਕੇਟਿਡ ਹੋ, ਕੀ ਕਹਿਣਾ ਚਾਹੋਗੇ, ਕਿੱਥੇ ਸਿਸਟਮ ਦਾ ਫੇਲੀਅਰ ਮੰਨਦੇ ਜੇ ਕਿ ਜਿਹੜਾ ਇੱਕ ਪੜ੍ਹੀ ਲਿਖੀ ਲੜਕੀ ਨੂੰ ਅੱਜ ਬੈਂਕਾਂ ਦੇ ਬਾਹਰ ਜਿਹੜਾ ਵਾ ਉਹ ਧਰਨਿਆਂ ਦੇ ਉੱਤੇ ਬਹਿਣਾ ਪੈ ਰਿਹਾ?
ਸਰ, ਜੇ ਸਰਕਾਰ ਹੀ ਸਾਡੀ ਇੰਨੀ ਹੋਵੇ ਕਿ ਹੈ ਨਾ, ਪਹਿਲਾਂ ਤਾਂ ਨੌਕਰੀਆਂ ਨਹੀਂ ਹੈਗੀਆਂ, ਐਜੂਕੇਸ਼ਨ ਸਭ ਕੁ ਹੈਗੀ, ਡਿਗਰੀਆਂ ਹੈਗੀਆਂ ਨੇ, ਬਟ ਨੌਕਰੀਆਂ ਵਾਰੀ ਕੀ ਆ ਕਿ ਆਪਾਂ ਦਸ ਪੰਦਰਾਂ ਨੌ ਪੰਦਰਾਂ ਸੌ ਜਾਂ ਹਜ਼ਾਰ ਨੌਕਰੀ ਕੱਢ ਦਿੰਦੇ ਹਾਂ, ਉਹਦੇ ਪਿੱਛੇ ਸਾਡੇ ਕੋਲ ਲੱਖਾਂ ਬੱਚੇ ਨੇ ਇੱਕ ਟੈਸਟ ਪਿੱਛੇ ਜਾਂ ਇੱਕ ਜੋਬ ਵਾਸਤੇ, ਹੈ ਨਾ।
ਜੀ। ਜੀ। ਜੀ।
ਤੇ ਮੈਂ ਤੇ ਸਰਕਾਰ ਨੂੰ ਇਹ ਕਹਿੰਦੀ ਕਹਿੰਦੀ ਕਿ ਹਰ ਸਰਕਾਰ 'ਚੋਂ ਇੱਕ ਫੈਮਿਲੀ ਮੈਂਬਰ ਜ਼ਰੂਰ ਤੁਸੀਂ ਸਰਕਾਰੀ ਨੌਕਰੀ 'ਤੇ ਲਾਓ, ਠੀਕ ਹੈ। ਦੂਸਰਾ ਇਹ ਕਿ ਸਰਕਾਰ ਜਿਹੜੀ ਜਦੋਂ ਆਪਾਂ ਕਰਜ਼ਾ ਲੈਂਦੇ ਹਾਂ ਤੇ ਸਿਰਫ ਆਪਣੀ ਕੁਝ ਬਿਜ਼ਨਸ ਕਰਕੇ ਜਾਂ ਕਿ ਪਰਪਸ ਕਰਕੇ ਲੈਂਦੇ ਹਾਂ, ਕਿਉਂਕਿ ਕਿਸੇ ਨੂੰ ਨਹੀਂ ਸ਼ੌਂਕ ਕਿ ਕਰਜ਼ਾ ਲੈ ਕੇ ਨਾ ਮੋੜਨਾ, then ਉਸ ਤੋਂ ਬਾਅਦ ਇਹੋ ਜਿਹੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ, ਹੈ ਨਾ।
ਜੀ। ਹਾਂ ਜੀ ਜੀ ਜੀ।
ਜੇ ਸਰਕਾਰਾਂ ਲੋਕੀ ਤੁਹਾਨੂੰ ਚੁਣ ਕੇ ਅੱਗੇ ਭੇਜਦੇ ਨੇ, ਉਦੋਂ ਸਰਕਾਰਾਂ ਬਹੁਤ ਸਾਡੇ ਨਾਲ ਵਾਅਦੇ ਕਰਦੀਆਂ ਵੀ ਤੁਹਾਡਾ ਨਾ ਕਰਜ਼ਾ ਮਾਫ ਹੋਏਗਾ ਸਭ ਕੁਝ, ਲੇਕਿਨ ਜਦੋਂ ਸਾਨੂੰ ਲੋੜ ਪੈਂਦੀ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਹੁੰਦਾ।
ਨਹੀਂ।
ਜਿੱਦਾਂ ਕਿ ਮੈਨੂੰ ਹੈ ਨਾ ਸਰ ਕੁਛ ਹੈਗੇ ਸੀਗੇ ਮੰਤਰੀ ਸਾਹਿਬਾਨ, ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਇੱਕ ਦੋ ਦਿਨ ਵਿੱਚ ਪੁੱਜਾਂਗੇ, ਬਟ ਸਟਿਲ ਅੱਜ ਤੱਕ ਉਹ ਨਹੀਂ ਪੁੱਜੇ, ਸਿਰਫ ਇਹਨਾਂ ਕਿਸਾਨ ਭਰਾਵਾਂ ਤੋਂ ਇਲਾਵਾ।
ਜੀ ਜੀ। ਅ, ਸੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਗਗਨ ਜਦੋਂ ਤੁਹਾਡਾ ਅ, ਤੁਹਾਡਾ ਫੇਸ ਦਿਖਾਇਆ ਗਿਆ, ਬਹੁਤ ਸਾਰੇ ਲੋਕਾਂ ਦੇ ਫੋਨ ਵੀ ਦੇਸ਼ਾਂ ਵਿਦੇਸ਼ਾਂ ਤੋਂ ਆਏ ਆ। ਕੀ ਹਲੇ ਤੱਕ ਜਿਹੜਾ ਵਾ ਕਿਸੇ ਨੇ ਮਦਦ ਕਰਨ ਦੇ ਲਈ ਕੋਈ ਕੋਈ ਤੁਹਾਡੀ ਸਪੋਰਟ ਜਿਹੜੀ ਆ ਕਿਸੇ ਐਨ ਆਰ ਆਈ ਨੇ ਜਾਂ ਲੋਕਲ ਨੇ ਕੀਤੀ ਹੈ ਹੁਣ ਤੱਕ?
ਹਾਂਜੀ ਸਰ, ਮੈਨੂੰ ਕਾਫੀ ਲੋਕਲ ਤੋਂ ਇਲਾਵਾ ਮੈਂ ਕਹਿੰਦੀ ਕਿ ਜਿਹੜੇ ਐਨ ਆਰ ਆਈ ਭਰਾ ਨੇ, ਉਹਨਾਂ ਦੇ ਹਨਾ ਬਹੁਤ ਜ਼ਿਆਦਾ ਫੋਨ ਕਾਲਸ, ਬਹੁਤ ਜ਼ਿਆਦਾ ਕਿ ਸਪੋਰਟ ਵਾਸਤੇ ਤਿਆਰ ਨੇ, ਠੀਕ ਆ।
ਜੀ ਜੀ ਓਕੇ
ਇੱਕ ਐਨ ਆਰ ਆਈ ਨੇ ਅਮਰਵੀਰ ਸਿੰਘ ਘੁਮਾਨ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਹਨਾ ਆਪਾਂ ਤੁਹਾਡੇ ਬੱਚੇ ਦਾ ਖਰਚਾ, then ਘਰ ਦਾ ਵੀ ਜੋ ਵੀ ਸਾਡੇ ਕੋਲ ਹੋਏਗਾ, ਆਪਾਂ ਬੈਂਕ ਦਾ ਆਪਾਂ ਪੂਰਾ ਪੇ ਕਰਾਂਗੇ। Then ਉਹਨਾਂ ਨਾਲ ਕਾਫੀ ਹੋਰ ਵੀ ਨੇ ਕਿ ਜਿਹੜੇ ਤਿਆਰ ਸੀਗੇ ਕਿ ਆਪਾਂ ਤੁਹਾਡਾ ਘਰ ਵਾਪਸੀ ਕਰਾਉਂਦੇ ਹਾਂ।
ਜੀ। ਬੇਟੇ ਬਾਰੇ ਦੱਸ ਦਿਓ, ਕਿਉਂਕਿ ਬੇਟੇ ਦੀ ਵੀ ਜ਼ਿੰਮੇਵਾਰੀ ਤੁਹਾਡੇ ਉੱਪਰ ਹੀ ਹੈਗੀ ਸਾਰੀ ਇਹਨੂੰ ਪੜ੍ਹਾਉਣ ਦੀ। ਇਹ ਕਿਸ ਕਲਾਸ 'ਚ ਪੜ੍ਹਦਾ ਵਾ ਔਰ ਔਰ ਕੀ ਕਹਿਣਾ ਚਾਹੋਗੇ ਬੇਟੇ ਦੀ ਅੱਗੇ ਐਜੂਕੇਸ਼ਨ ਨੂੰ ਲੈ ਕੇ?
ਸਰ, ਐਜੂਕੇਸ਼ਨ ਹੈ ਫੋਰਥ ਕਲਾਸ ਵਿੱਚ ਪੜ੍ਹਦਾ ਤੇ ਹਾਲੇ ਇਹਦਾ ਸਾਰਾ ਫਿਊਚਰ ਪਿਆ, ਹਾਲੇ ਸਟੱਡੀ ਇਹਦੀ ਸਭ।
ਜੀ, ਬਿਲਕੁਲ ਬਿਲਕੁਲ
ਤੇ ਮੈਂ ਹੀ ਰਿਕੁਐਸਟ ਕਰਾਂਗੀ ਕਿ ਚਲੋ ਮੇਰਾ ਤੇ ਜੋ ਵੀ ਸੀਗਾ ਹਨਾ ਹੋ ਗਿਆ, ਬਟ ਮੇਰੇ ਬੇਟੇ ਦੇ ਫਿਊਚਰ ਨੂੰ ਲੈ ਕੇ ਮੈਂ ਸਰਕਾਰ ਕੋਲੋਂ ਸਭ ਨੂੰ ਇਹੀ ਬੇਨਤੀ ਕਰਦੀ ਕਿ ਇਹਦੀ ਐਜੂਕੇਸ਼ਨ ਨਾ ਰੁਕੇ, ਸੋ ਇਹਦੀ ਐਜੂਕੇਸ਼ਨ ਕੰਟੀਨਿਊ ਰਹੇ।
ਜੀ ਜੀ
ਜੇ ਕੋਈ ਮੇਰੀ ਪਲੀਜ਼ ਹੈਲਪ ਕਰ ਸਕਦਾ ਤੇ ਜ਼ਰੂਰ ਮੇਰੀ ਹੈਲਪ ਕਰੇ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਭੈਣ ਗਗਨਦੀਪ ਕੌਰ ਧਾਰੀਵਾਲ ਦੇ ਵਿੱਚ, ਜਿਨ੍ਹਾਂ ਨੂੰ ਕੁਝ ਦਿਨਾਂ ਦੇ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦੁਬਾਰਾ ਘਰ ਦੇ ਵਿੱਚ ਐਂਟਰ ਕਰਵਾਇਆ ਗਿਆ ਵਾ। ਤਾਰ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਧਾਰੀਵਾਲ ਦੀ ਧੀ ਕਹਿ ਲਈਏ ਜਾਂ ਸਾਡੀ ਭੈਣ ਕਹਿ ਲਈਏ ਗਗਨਦੀਪ ਕੌਰ ਦਾ ਇੱਕ ਜੋ ਬੈਂਕ ਦੇ ਨਾਲ ਮਸਲਾ ਸੀਗਾ ਲਗਾਤਾਰ ਚੱਲਦਾ ਆ ਰਿਹਾ ਸੀਗਾ। ਪੂਰੀ ਸੋਸ਼ਲ ਮੀਡੀਆ ਦੇ ਉੱਤੇ ਇਹ ਜਦੋਂ ਮੁੱਦਾ ਸੁਰਖੀਆਂ ਦੇ ਵਿੱਚ ਆਇਆ ਤਾਂ ਮੈਂ ਥੋੜਾ ਜਿਹਾ ਦਰਸ਼ਕਾਂ ਨੂੰ ਦੱਸਦਾ, ਵਿਊਅਰਸ ਨੂੰ, ਕਿ ਇਹ ਸਾਡੀ ਭੈਣ ਆ ਗਗਨਦੀਪ ਕੌਰ, ਜਿਸ ਨੂੰ ਬੈਂਕ ਵੱਲੋਂ ਕਰਜ਼ਾ ਜੋ ਕਿ ਇਹਨਾਂ ਨੇ ਨਹੀਂ ਸੀ ਲਿਆ, ਇਹਨਾਂ ਦੇ ਪਤੀ ਔਰ ਇਹਨਾਂ ਦੇ ਸਹੁਰਾ ਸਾਹਿਬ ਨੇ ਲਿਆ ਸੀਗਾ। ਦੋਨੇ ਇਸ ਜਹਾਨ ਵਿੱਚ ਨਹੀਂ ਹੈਗੇ, ਦੋਵੇਂ ਸੁਸਾਈਡ ਕਰ ਚੁੱਕੇ ਦੇ ਆ ਕਰਜ਼ੇ ਦੇ ਇਸ ਮੱਕੜ ਜਾਲ ਦੇ ਵਿੱਚ ਪੈ ਕੇ। ਤੇ ਇਹਨਾਂ ਨੂੰ ਔਰ ਇਹਨਾਂ ਦਾ ਨਾਲ ਇਹ ਅੱਠ ਨੌ ਸਾਲ ਦਾ ਇੱਕ ਮਾਸੂਮ ਬੱਚਾ ਵਾ, ਇਹਨਾਂ ਨੂੰ ਬੈਂਕ ਵਾਲਿਆਂ ਨੇ ਘਰੋਂ ਬਾਹਰ ਕੱਢ ਦਿੱਤਾ ਸੀਗਾ। ਇਹਨਾਂ ਦੀ ਮਦਦ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਆ ਉਹ ਇਹਨਾਂ ਦੇ ਹੱਕ ਵਿੱਚ ਆਈ ਔਰ ਉਹਨਾਂ ਨੇ ਲਗਾਤਾਰ ਇਸ ਮੂਵਮੈਂਟ ਨੂੰ ਅੱਗੇ ਵਧਾਇਆ। ਅੱਜ ਉਸ ਬੈਂਕ ਦੇ ਬਾਹਰ ਵੀ ਜਿਹੜਾ ਵਾ ਉਹ ਇਹਨਾਂ ਨੇ ਕਿਸਾਨ ਵੀਰਾਂ ਨੇ ਧਰਨਾ ਦਿੱਤਾ। ਕੀ ਅੱਜ ਦੀ ਸਾਰੀ ਅਪਡੇਟ ਹੋਈ ਆ ਔਰ ਕਿਵੇਂ ਜਿਹੜਾ ਵਾ ਭੈਣ ਗਗਨਦੀਪ ਕੌਰ ਨੂੰ ਦੁਬਾਰਾ ਇਸ ਘਰ ਦੇ ਵਿੱਚ ਐਂਟਰ ਕਰਵਾਇਆ ਗਿਆ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੀਨੀਅਰ ਆਗੂ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਕੀ ਕਹਿਣਾ ਚਾਹੋਗੇ ਜੋ ਅੱਜ ਜਥੇਬੰਦੀ ਨੇ ਇੱਕ ਬੜਾ ਵੱਡਾ ਕਾਰਜ ਕਰਤਾ ਵਾ?
ਮੇਰਾ ਨਾਮ ਗੁਰਬਚਨ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਜ਼ਿਲ੍ਹਾ ਸਲਾਹਕਾਰ।
ਜੀ।
ਜਦੋਂ ਸਾਨੂੰ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਪ੍ਰਚਾਰ ਰਾਹੀਂ ਸਾਨੂੰ ਪਤਾ ਲੱਗਾ ਤੇ ਫਿਰ ਕਿਉਂਕਿ ਸਾਡੀ ਜਥੇਬੰਦੀ ਦੀ ਨੀਤੀ ਪਾਲਿਸੀ ਹੈ ਵੀ ਕਰਜ਼ੇ ਤੋਂ ਦੁਖੀ ਕਿਸੇ ਵੀ ਕਿਸਾਨ ਦੀ, ਕਿਸੇ ਪਰਿਵਾਰ ਦੀ, ਕਿਸੇ ਮਜ਼ਦੂਰ ਦੀ, ਕਿਸੇ ਦੁਕਾਨਦਾਰ ਦੀ ਜਾਂ ਜਿਹੜੇ ਛੋਟੇ ਸਰਮਾਏਦਾਰ ਵੀ ਆ, ਉਹਨਾਂ ਦੇ ਵੀ ਕਿਸੇ ਕਾਰਨ ਕੁਰਕੀ ਹੁੰਦੀ ਆ, ਅਸੀਂ ਉਹ ਕੁਰਕੀ ਦੇ ਖਿਲਾਫ ਆ, ਕੁਰਕੀ ਨਹੀਂ ਹੁੰਦੇ।
ਜੀ
ਕਿਉਂਕਿ ਇਹ ਜਿਹੜੀ ਆ ਕਰਜ਼ੇ ਆ, ਕਰਜ਼ੇ ਨਾ ਮੋੜਨ ਤੋਂ ਅਸਮਰਥ ਜਿਹੜੇ ਲੋਕ ਆ, ਇਹ ਸਰਕਾਰ ਦੀਆਂ ਨੀਤੀਆਂ ਕਰਕੇ ਜਿਹੜਾ ਕਰਜ਼ਾ ਚੜ੍ਹਿਆ ਵੀ ਸਰਕਾਰ ਦੀਆਂ ਨੀਤੀਆਂ ਅੱਜ ਅਜਿਹੀਆਂ ਵੀ ਨੌ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਇਹਨਾਂ ਦੇ ਪ- ਤਿੰਨ ਪ- ਦੋ ਤੀਜੀ ਪੀੜ੍ਹੀ ਹੈ ਵੀ ਉਹ ਕਰਜ਼ ਜਾਲ ਦੇ ਵਿੱਚ ਮਤਲਬ ਇੰਨੀ ਬੁਰੀ ਤਰ੍ਹਾਂ ਫਸੇ ਹੋਏ ਆ ਵੀ ਇਹਨਾਂ ਦਾ ਸਹੁਰਾ ਸਾਹਿਬ ਉਹ ਕਰਜ਼ਾ ਨਹੀਂ ਲਾਹ ਸਕਿਆ, ਬਾਅਦ 'ਚ ਉਹਦਾ ਬੇਟਾ ਉਹ ਵੀ ਕਰਜ਼ਾ ਨਹੀਂ ਲਾਹ ਸਕਿਆ।
ਜੀ
ਹਾਲਤਾਂ ਇਹ ਬਣੀਆਂ ਤੇ ਹੁਣ ਇਹ ਆਪਣੀ ਰੋਟੀ ਤੋਂ ਵੀ ਆਤਰ ਹੋ ਸੀ ਵੀ ਇਹਨਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂਗਾ, ਵੀ ਜਦੋਂ ਆਮਦਨ ਦਾ ਸਾਧਨ ਆਵੇ ਕਰਜ਼ਾ ਕਿੱਥੋਂ ਦੇਣਗੇ?
ਜੀ।
ਜੇ ਵੱਡੇ ਸਰਮਾਏਦਾਰਾਂ ਦਾ ਕਰਜ਼ਾ ਜਿਹੜਾ ਆ ਕਰੋੜਾਂ ਰੁਪਏ 'ਚ ਮਾਫ ਕੀਤਾ ਜਾ ਸਕਦਾ, ਫਿਰ ਇਹਨਾਂ ਦਾ ਕਿਉਂ ਨਹੀਂ ਮਾਫ ਕੀਤਾ ਹੋ ਜਾ ਸਕਦਾ?
ਜੀ ਜੀ
ਸਰਕਾਰ ਦੀ ਪਾਲਿਸੀ ਆ ਵੀ ਸੈਟਲਮੈਂਟ ਦੀ ਪਾਲਿਸੀ, ਇਹਨਾਂ ਦੀ ਸੈਟਲਮੈਂਟ ਹੀ ਕਰ ਲੈਂਦੇ, ਵੀ ਜੇ ਕਿਸ਼ਤਾਂ ਰਾਹੀਂ ਕੋਈ ਥੋੜ੍ਹਾ ਬਹੁਤਾ ਦੇ ਦਿੰਦੇ, ਦਿੱਤਾ ਜਾ ਸਕਦਾ ਸੀਗਾ। ਪਰ ਇਹ ਸਰਕਾਰ, ਇੱਥੋਂ ਦੇ ਪ੍ਰਬੰਧ, ਇੱਥੋਂ ਦੀ ਮੈਨੇਜਮੈਂਟ, ਇੱਥੋਂ ਦਾ ਸਰਕਾਰੀ ਪ੍ਰਬੰਧ, ਉਹ ਸਾਰਾ ਹੀ ਇਹਨਾਂ ਨੂੰ ਘਰੋਂ ਬਾਹਰ ਕੱਢਣ ਵਾਸਤੇ ਜਿਹੜਾ ਆ ਤਤਪਰ ਰਿਹਾ ਤੇ ਉਹਨਾਂ ਨੇ ਉਹ ਕਾਰਵਾਈ ਕੀਤੀ ਆ।
ਜੀ।
ਅਸੀਂ ਜਦੋਂ ਇਸ ਕਾਰਵਾਈ ਦਾ ਪਤਾ ਲੱਗਾ, ਅਸੀਂ ਇਸ ਇਹਨਾਂ ਦੇ ਹੱਕ 'ਚ ਆਏ ਹਾਂ। ਅਸੀਂ ਅੱਜ ਬੈਂਕ ਬੈਂਕ ਮੈਨੇਜਰ ਨਾਲ ਵੀ ਗੱਲ ਕੀਤੀ ਆ, ਬੈਂਕ ਮੈਨੇਜਰ ਵੀ ਆਪਣੀ ਗੱਲ 'ਤੇ ਅੜਿਆ ਰਿਹਾ ਵੀ ਸਾਨੂੰ ਜਿਹੜਾ ਕਰਜ਼ੇ ਦਾ ਨਿਪਟਾਰਾ ਕਰੋ। ਅਸੀਂ ਕਿਹਾ ਵੀ ਕਰਜ਼ੇ ਦਾ ਨਿਪਟਾਰਾ ਇਸ ਤਰ੍ਹਾਂ ਨਹੀਂ ਹੋ ਸਕਦਾ, ਵੀ ਜਦੋਂ ਪਰਿਵਾਰ ਦੇ ਕੋਲ ਕੁਛ ਹੈ ਹੀ ਨਹੀਂ, ਉਹ ਦੇਊ ਕਿੱਥੋਂ?
ਜੀ।
ਇਸ ਕਰਕੇ ਅਸੀਂ ਕਿਹਾ ਵੀ ਅਸੀਂ ਜਿਹੜਾ ਤੁਸੀਂ ਤਾਲਾ ਮਾਰਿਆ ਤੇ ਘਰ 'ਤੇ ਕਬਜ਼ਾ ਕੀਤਾ, ਅੱਜ ਤੁਹਾਡਾ ਕਬਜ਼ਾ ਵੀ ਤੋੜਾਂਗੇ, ਤੁਹਾਡਾ ਤਾਲਾ ਵੀ ਤੋੜਾਂਗੇ ਤੇ ਬੀਬੀ ਨੂੰ ਅਸੀਂ ਆਪ ਘਰ ਦੇ ਵਿੱਚ ਮੁੜ ਕਬਜ਼ਾ ਦਵਾਵਾਂਗੇ।
ਜੀ।
ਉਹ ਅਸੀਂ ਆਪਣਾ ਆਪਣੀ ਜਥੇਬੰਦਕ ਤਾਕਤ ਸਦਕਾ ਵੀ ਅੱਜ ਸਾਡੀਆਂ ਭੈਣਾਂ, ਸਾਡੇ ਕਿਸਾਨ ਵੀਰ ਉਹ ਸਾਰੇ ਆਏ ਆ, ਉਹਨਾਂ ਨੇ ਆਪਣੀ ਅਸੀਂ ਜਥੇਬੰਦਕ ਤਾਕਤ ਦੇ ਨਾਲ ਉਹਨਾਂ ਦਾ ਜਿਹੜਾ ਆ ਘਰ ਦੇ ਵਿੱਚ ਕਬਜ਼ਾ ਕੀ ਕਰਵਾਇਆ ਆ ਤੇ ਉਹਨਾਂ ਦੇ ਸਰਕਾਰੀ ਲੱਗੇ ਹੋਏ ਤਾਲੇ ਤੋੜਤੇ ਆ, ਤੇ ਗਾਂਹ ਵੀ ਅਸੀਂ ਇਹ ਕਬਜ਼ਾ ਜਿਹੜਾ ਆ ਉਹ ਬਰਕਰਾਰ ਰਹਾ ਰੱਖਾਂਗੇ।
ਜੀ
ਤੇ ਸਾਡਾ ਧਰਨਾ ਜਿਹੜਾ ਆ ਇਹ ਅੱਜ ਠੀਕ ਹੈ ਵੀ ਅੱਜ ਵੱਡੀ ਗਿਣਤੀ ਦਾ ਆ, ਸਾਡਾ ਧਰਨਾ ਇਹ ਲਗਾਤਾਰ ਜਾਰੀ ਰਹੂਗਾ ਜਦ ਤੱਕ ਪ੍ਰਸ਼ਾਸਨ ਇਹ ਇਨ ਇਸ ਪਾਸੇ ਧਿਆਨ ਰੱਖਦਾ, ਤੇ ਅਸੀਂ ਜਿੰਨਾ ਚਿਰ ਤੱਕ ਪ੍ਰਸ਼ਾਸਨ ਨੂੰ ਪਿਛਾਂਹ ਨਹੀਂ ਮੋੜ ਦਿੰਦੇ, ਓਨਾ ਚਿਰ ਤੱਕ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ।
ਜੀ। ਸੋ ਗੱਲਬਾਤ ਲਈ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਨੇ, ਜਿਨ੍ਹਾਂ ਨੇ ਕਿਹਾ ਕਿ ਲਗਾਤਾਰ ਇਸ ਭੈਣ ਗਗਨਦੀਪ ਕੌਰ ਦੇ ਹੱਕ ਵਿੱਚ ਜਿਹੜਾ ਵਾ ਉਹਨਾਂ ਵੱਲੋਂ ਪ੍ਰੋਟੈਸਟ ਪ੍ਰਦਰਸ਼ਨ ਜਾਰੀ ਰਹਿਣਗੇ ਔਰ ਅੱਜ ਵੱਡਾ ਕੰਮ ਕਰਦੇ ਹੋਏ ਇਹਨਾਂ ਵੱਲੋਂ ਘਰ ਦੇ ਤਾਲੇ ਤੋੜ ਦਿੱਤੇ ਗਏ ਆ। ਇਸ ਵੇਲੇ ਆਪਾਂ ਉਸ ਘਰ ਦੇ ਵਿੱਚ ਮੌਜੂਦ ਹਾਂ। ਕਿਹਾ ਵਾ ਲੀਡਰਾਂ ਨੂੰ ਜਿਹੜਾ ਵਾ ਇੱਕ ਨਿਸ਼ਾਨੇ ਦੇ ਉੱਤੇ ਲਿਆ ਵਾ ਕਿ ਲੀਡਰ ਜਿਹੜੇ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ, ਕੋਈ ਵੀ ਲੀਡਰ ਜਿਹੜਾ ਕਿਸੇ ਵੀ ਸਿਆਸੀ ਪਾਰਟੀ ਦਾ ਹੱਲੇ ਤੱਕ ਜਿਹੜਾ ਵਾ ਉਹ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਕਿਸਾਨ ਭਰਾ ਜਿਹੜੇ ਆ ਜ਼ਰੂਰ ਇਹਨਾਂ ਦੇ ਹੱਕ ਵਿੱਚ ਡਟੇ ਆ ਔਰ ਇਹਨਾਂ ਨੂੰ ਅੱਜ ਦੁਬਾਰਾ ਇਹਨਾਂ ਦੇ ਘਰ ਵਿੱਚ ਐਂਟਰ ਕਰਾ ਦਿੱਤਾ ਗਿਆ ਵਾ। ਕੁਝ ਐਨ ਆਰ ਆਈ ਵੀ ਜਿਹੜੇ ਆ ਉਹ ਵੀ ਇਹਨਾਂ ਦੀ ਸਪੋਰਟ ਦੇ ਵਿੱਚ ਆ ਗਏ ਆ ਔਰ ਹੌਲੀ ਹੌਲੀ ਇਹ ਇਹ ਭੈਣ ਗਗਨਦੀਪ ਕੌਰ ਦੀ ਜਿਹੜੀ ਮੂਵਮੈਂਟ ਵਾ ਇਹ ਅੱਗੇ ਨੂੰ ਚੱਲਦੀ ਜਿਹੜੀ ਉਹ ਨਜ਼ਰ ਆ ਰਹੀ ਆ। ਉਮੀਦ ਕਰਦੇ ਆ ਕਿ ਜੋ ਵੀ ਇਹਨਾਂ ਦਾ ਬੈਂਕ ਦਾ ਕਰਜ਼ਾ ਵਾ ਜਾਂ ਜੋ ਵੀ ਇਹ ਸਾਰਾ ਸਿਸਟਮ ਹੈਗਾ ਵਾ ਇਹ ਇਹ ਖਤਮ ਹੋਏਗਾ ਜਲਦੀ ਔਰ ਇਹ ਔਰ ਇਹਨਾਂ ਦਾ ਬੇਟਾ ਜਿਹੜਾ ਵਾ ਬੇਟਾ ਅੱਛੀ ਤਾਲੀਮ ਹਾਸਲ ਕਰੇਗਾ ਔਰ ਇਹ ਇੱਕ ਚੰਗਾ ਜੀਵਨ ਜਿਹੜਾ ਵਾ ਉਹ ਆਪਣਾ ਬਤੀਤ ਕਰ ਸਕਣਗੇ। Express news net ਦੇ ਲਈ ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਲਗਾਤਾਰ ਜੁੜੇ ਰਹੋ ਤੁਸੀਂ ਵੱਖ-ਵੱਖ ਖਬਰਾਂ ਦੇ ਲਈ। ਧੰਨਵਾਦ।